ਸਾਨੂੰ ਇਹ ਹੈ ਕਿ ਜਿਹੜੀ ਰੋਡ ਦੇ ਉੱਤੇ ਸਾਨੂੰ ਪਰੇਸ਼ਾਨੀ ਆ, ਪਰੇਸ਼ਾਨੀ ਦਾ ਹੱਲ ਕਰਨਾ, ਨਾ ਕਿ ਅਸੀਂ ਕਿਸੇ ਪ੍ਰਵਾਸੀ ਨੂੰ ਕਹਿੰਦੇ ਆ ਜਾਓ ਤੁਸੀਂ ਜਾਂ ਪੰਜਾਬੀ ਨੂੰ। ਇਹ ਚੀਜ਼ ਦੀ ਸਾਡੀ ਕੋਈ ਮੰਗ ਨਹੀਂ ਹੈਗੀ।
ਰੇੜੀਆਂ ਫੜੀਆਂ ਦੀ ਸਮੱਸਿਆ ਸੀ, ਜਿਹੜੀਆਂ ਕਿ ਸੜਕ ਦੇ ਵਿੱਚ ਲੱਗਦੀਆਂ ਸੀ ਔਰ ਨਿਕਲ ਆਉਣ ਜਾਣ ਦੀ ਬੜੀ ਪ੍ਰੋਬਲਮ ਸੀ। ਸਾਡੀਆਂ ਮੰਗਾਂ ਇਹ ਤਿੰਨੇ ਦੋ ਹਜ਼ਾਰ ਤੇਈ ਤੋਂ ਚੱਲਦੀਆਂ ਆ ਰਹੀਆਂ ਨੇ। ਸਾਡੀ ਕੋਈ ਵੀ ਲਿੰਕ ਰੋਡ ਨਹੀਂ ਬਣਿਆ। ਸਾਡਾ ਰਾਹੋ ਰੋਡ ਅਸੀਂ ਧਰਨੇ ਲਾ ਲਾ ਜਿੰਨਾ ਕੁ ਬਣਾਇਆ, ਬਾਕੀ ਸਾਰਾ ਸੱਠ ਪਰਸੈਂਟ ਕੰਮ ਪਿਆ ਕਰਨ ਵਾਲਾ।
ਸਾਡੇ ਹਲਕਾ ਸਾਹਨੇਵਾਲ ਨੂੰ ਲੱਗਦੀਆਂ ਜਿਹੜੀਆਂ ਸੜਕਾਂ, ਲਿੰਕ ਸੜਕਾਂ, ਲਿੰਕ ਸੜਕਾਂ ਤੋਂ ਜ਼ਿਆਦਾ ਪਰ ਅਸੀਂ ਪਰੇਸ਼ਾਨ ਆ। ਅਸੀਂ ਉਸ ਚੀਜ਼ ਲਈ ਤਿੰਨ ਘੰਟੇ ਲਈ ਟੋਲ ਫ੍ਰੀ ਕਰ ਲਿਆ ਕਿ ਪ੍ਰਸ਼ਾਸਨ ਦੇ ਕੰਨਾਂ ਤੱਕ ਗੱਲ ਜਾਵੇ। ਜਿਹੜੀਆਂ ਉੱਥੇ ਰੇਹੜੀਆਂ, ਸਰਕਾਰੀ ਪ੍ਰਾਪਰਟੀ ਦੇ ਉੱਤੇ ਰੇਹੜੀਆਂ ਲੱਗੀਆਂ, ਉਸ ਚੀਜ਼ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਫਿਲਹਾਲ ਸਾਡਾ ਘਰ ਤੋਂ ਕੋਈ ਮੈਂਬਰ ਬਿਮਾਰ ਠਮਾਰ ਆ, ਅਸੀਂ ਲਿਆਉਣਾ ਹੋਵੇ, ਪੰਦਰਾਂ ਮਿੰਟ ਦਾ ਰਸਤਾ ਸਾਨੂੰ ਡੇਢ ਘੰਟੇ ਦੇ ਵਿੱਚ ਤੈਅ ਕਰਨਾ ਪੈਂਦਾ।
ਬਾੜ ਦੇ ਨਾਲ ਸਾਡਾ ਚਾਰ ਲੱਖ ਏਕੜ ਜਿਹੜੀ ਸਾਡੀ ਫਸਲ ਬਰਬਾਦ ਹੋ ਗਈ ਆ। ਬਾਰਾਂ ਹਜ਼ਾਰ ਕਰੋੜ ਜਿਹੜਾ ਇਹਨਾਂ ਨੂੰ ਐਸ ਡੀ ਆਰ ਐਫ ਦਾ ਆਇਆ ਸੀਗਾ, ਉਹ ਸਾਡੀ ਸਰਕਾਰ ਨੂੰ ਨਹੀਂ ਪਤਾ ਵੀ ਕੌਣ ਲੈ ਗਿਆ ਕਢਾ ਕੇ।
ਇਹ ਦੁਕਾਨਾਂ ਰੇਹੜੀਆਂ ਫੜੀਆਂ, ਜਿਹੜੀ ਉਹਨਾਂ ਦੀ ਪਰਸੈਂਟਿੰਗ ਆ, ਉਹ ਮੰਤਰੀਆਂ ਦੇ ਖਾਤੇ 'ਚ ਜਾਂਦੀ ਆ। ਇਸ ਕਰਕੇ ਮੰਤਰੀ ਕੋਈ ਬੋਲਦਾ ਨਹੀਂ ਹੈਗਾ, ਨਹੀਂ ਤੇ ਲੰਘਣਾ ਤਾਂ ਉਹਨਾਂ ਨੂੰ ਵੀ ਪਰੇਸ਼ਾਨ ਆ, ਪਰ ਉਹਨਾਂ ਦੀਆਂ ਜੇਬਾਂ ਸਟਰੋਂਗ ਹੋ ਰਹੀਆਂ ਵਾ।
ਅਸੀਂ ਹਰ ਹਫਤੇ ਇਹਨਾਂ ਨੂੰ ਇੱਕ ਚੈਲੰਜ ਦਿਆਂਗੇ। ਅੱਜ ਤਿੰਨ ਘੰਟੇ ਟੋਲ ਪਲਾਜ਼ਾ ਫ੍ਰੀ ਆ, ਅਗਲੇ ਹਫਤੇ ਪੰਜ ਘੰਟੇ ਕਰਾਂਗੇ। ਉਹ ਤੋਂ ਅਗਲੀ ਵਾਰ ਨਹੀਂ ਹੋਇਆ ਤਾਂ ਇਹਨੂੰ ਪੱਕੇ ਤੌਰ ਤੇ ਫ੍ਰੀ ਕਰ ਦਿਆਂਗੇ, ਫਿਰ ਉੱਥੇ ਡੇਰਾ ਹੀ ਲਾਵਾਂਗੇ ਅਸੀਂ।
ਬਾਹਰਲਾ ਬੰਦਾ ਜਿੰਨਾ ਵੀ ਇੱਥੇ ਆ ਕੇ ਬੈਠਾ, ਅੱਛਾ, ਉਸ ਦੀ ਦੀ ਵੀ ਆਇਡੈਂਟੀ ਹੋਣੀ ਚਾਹੀਦੀ ਆ, ਕਿਉਂਕਿ ਜਿੰਨਾ ਖੂਨ ਖਰਾਬਾ, ਕਤਲ, ਚੋਰੀ, ਠੱਗੀ ਸੋ ਹੋ ਰਿਹਾ ਨਾ ਬਾਹਰਲਾ ਬੰਦਾ।
ਪਤਾ ਨਹੀਂ ਜੀ ਸਰਕਾਰ ਇੰਨੀ ਮਾੜੀ ਬਣ ਗਈ ਆ, ਲੋਕਾਂ ਨੇ ਬੜੇ ਚਾਅ ਨਾਲ ਬਣਾਈ ਸੀ। ਇਸ ਸਰਕਾਰ ਦੇ ਵਿੱਚ ਤੇ ਜਮਾਂ ਹੀ ਕੋਈ ਗੱਲ ਗੱਲ ਸੁਣ ਕੇ ਰਾਜੀ ਨਹੀਂ ਹੈਗਾ। ਇਸ ਕਰਕੇ ਹਰ ਵਰਗ ਧਰਨਿਆਂ ਦੇ ਉੱਪਰ ਆ, ਮੁੱਖ ਮੰਤਰੀ ਕਿਸੇ ਨੂੰ ਨਹੀਂ ਲੱਭਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਮੰਗਲੀ ਖਾਸ ਦੇ ਵਿੱਚ। ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਮਜ਼ਦੂਰ ਅ, ਕਮੇਟੀ ਦੇ ਜਿਹੜੇ ਆਗੂ ਨੇ ਖੜੇ ਹੋਏ ਨੇ, ਸਾਰੀ ਅ, ਜਿਹੜੀ ਆਵਾਮ ਹੈ ਇੱਥੇ ਖੜੀ ਹੈ ਤੇ ਗੱਲਬਾਤ ਕਰਾਂਗੇ ਕਾਰਨ ਨੂੰ ਖੜਨ ਦਾ, ਅੱਜ ਇੱਥੇ ਇਕੱਠੇ ਹੋਣ ਦਾ ਕਾਰਨ ਕੀ ਹੈ ਕਿ ਅੱਜ ਸਾਰੇ ਇਕੱਠੇ ਹੋਏ ਹੋ ਇੱਕ ਮੰਚ ਤੇ, ਕਾਰਨ ਕੀ ਹੈ ਇਕੱਠੇ ਹੋਣ ਦਾ?
ਦੇਖੋ ਜੀ, ਆਹ ਸਾਡੀਆਂ ਮੰਗਾਂ ਨੇ ਸਾਹਨੇਵਾਲ ਹਲਕੇ ਦੀਆਂ, ਜਿਵੇਂ ਇੱਕ ਸੜਕਾਂ ਦੀ ਮੰਗ ਆ ਸਾਡੀ।
ਕੀ ਮੰਗਾਂ ਨੇ
ਸਾਡੀ ਕੋਈ ਵੀ ਲਿੰਕ ਰੋਡ ਨਹੀਂ ਬਣਿਆ। ਸਾਡਾ ਰਾਹੋ ਰੋਡ ਅਸੀਂ ਧਰਨੇ ਲਾ ਲਾ ਜਿੰਨਾ ਕੁ ਬਣਾਇਆ, ਬਾਕੀ ਸਾਰਾ ਸੱਠ ਪਰਸੈਂਟ ਕੰਮ ਪਿਆ ਕਰਨ ਵਾਲਾ। ਔਰ ਫਿਰ ਇੱਥੇ ਰੇੜੀਆਂ ਫੜੀਆਂ ਦੀ ਸਮੱਸਿਆ ਸੀ, ਜਿਹੜੀਆਂ ਕਿ ਸੜਕ ਦੇ ਵਿੱਚ ਲੱਗਦੀਆਂ ਸੀ ਔਰ ਨਿਕਲ ਆਉਣ ਜਾਣ ਦੀ ਬੜੀ ਪ੍ਰੋਬਲਮ ਸੀ। ਸਾਡੀਆਂ ਮੰਗਾਂ ਇਹ ਤਿੰਨੇ ਦੋ ਹਜ਼ਾਰ ਤੇਈ ਤੋਂ ਚੱਲਦੀਆਂ ਆ ਰਹੀਆਂ ਨੇ, ਕੋਈ ਸਾਡੀ ਅੱਜ ਨਹੀਂ ਹੈਗੀ।
ਕਾਰਨ ਕੀ ਹੈ? ਦੋ ਹਜ਼ਾਰ ਤੇਈ ਤੋਂ ਸੰਘਰਸ਼ ਕਰ ਰਹੇ ਹੋ, ਅੱਜ ਦੋ ਹਜ਼ਾਰ ਪੱਚੀ ਹੋ ਗਈ, ਇਹਨਾਂ ਦੋ ਸਾਲਾਂ ਦੇ ਵਿੱਚ ਸੜਕ ਬਣੀ ਨਹੀਂ, ਕਿਉਂਕਿ ਲੋਕ ਖੱਜਲ ਖੁਆਰ ਹੋ ਰਹੇ ਨੇ। ਮਾਨਸੂਨ ਦਾ ਸੀਜ਼ਨ ਭਾਵੇਂ ਚਲਾ ਗਿਆ, ਜਿਹੜਾ ਪਾਣੀ ਹੈ ਖੜ ਜਾਂਦਾ ਹੈ, ਲੋਕ ਹੁਣ ਵੀ ਪਰੇਸ਼ਾਨ ਨੇ। ਕਦੋਂ ਤੱਕ ਇਹੀ ਸੰਘਰਸ਼ ਇੱਦਾਂ ਜਾਰੀ ਰਹਿਣ ਵਾਲਾ ਹੈ?
ਪਤਾ ਨਹੀਂ ਜੀ ਸਰਕਾਰ ਇੰਨੀ ਮਾੜੀ ਬਣ ਗਈ ਆ, ਲੋਕਾਂ ਨੇ ਬੜੇ ਚਾਅ ਨਾਲ ਬਣਾਈ ਸੀ। ਇਹ ਸਰਕਾਰ ਦੇ ਵਿੱਚ ਤੇ ਜਮਾਂ ਹੀ ਕੋਈ ਗੱਲ ਗੱਲ ਸੁਣ ਕੇ ਰਾਜੀ ਨਹੀਂ ਹੈਗਾ ਜੀ। ਇਸ ਕਰਕੇ ਹਰ ਵਰਗ ਧਰਨਿਆਂ ਦੇ ਉੱਪਰ ਆ। ਮੁੱਖ ਮੰਤਰੀ ਕਿਸੇ ਨੂੰ ਨਹੀਂ ਲੱਭਦਾ। ਵਾੜ ਦੇ ਨਾਲ ਸਾਡਾ ਚਾਰ ਲੱਖ ਏਕੜ ਜਿਹੜੀ ਸਾਡੀ ਫਸਲ ਬਰਬਾਦ ਹੋ ਗਈ ਆ। ਬਾਰਾਂ ਹਜ਼ਾਰ ਕਰੋੜ ਜਿਹੜਾ ਇਹਨਾਂ ਨੂੰ ਐਸ ਡੀ ਆਰ ਐਫ ਦਾ ਆਇਆ ਸੀਗਾ, ਉਹ ਸਾਡੀ ਸਰਕਾਰ ਨੂੰ ਨਹੀਂ ਪਤਾ ਵੀ ਕੌਣ ਲੈ ਗਿਆ ਕਢਾ ਕੇ। ਸਰਕਾਰ ਨੂੰ ਨਹੀਂ ਪਤਾ। ਇੱਕ ਮੰਤਰੀ ਕਹਿ ਰਿਹਾ ਪੈਸੇ ਹੈਗੇ ਆ, ਦੂਜਾ ਕਹਿੰਦਾ ਹੈ ਨਹੀਂਗੇ। ਇਹਨਾਂ ਨੂੰ ਉਹ ਫੰਡਾਂ ਦਾ ਹੀ ਨਹੀਂ ਪਤਾ ਵੀ ਸਾਡੇ ਕੌਣ ਲੈ ਗਿਆ। ਹੁਣ ਇਹ ਨਵੇਂ ਨਵੇਂ ਪੋਰਟਲ ਜਾਰੀ ਕਰ ਰਹੇ ਨੇ। ਇੱਕ ਇਹਨਾਂ ਨੇ ਕਰਤਾ ਰੰਗਲਾ ਪੰਜਾਬ, ਇੱਕ ਚੜ੍ਹਦੀ ਕਲਾ ਕਨਸੈਪਟ ਦੇ ਦਿੱਤਾ। ਲੋਕ ਬਾਹਰਲੇ ਐਨ ਆਰ ਆਈਆਂ ਤੋਂ ਪੈਸੇ ਮੰਗਾ ਕੇ ਮਦਦ ਕਰਨਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਐਨ ਆਰ ਆਈ ਵੀਰਾਂ ਨੂੰ ਕਹਿੰਦੇ ਆ ਵੀ ਇਹ ਪੋਰਟਲ ਸਾਡੇ ਨਹੀਂ ਹੈਗੇ, ਇਹ ਪੋਰਟਲ ਦਿੱਲੀ ਦੇ ਨੇ, ਮਤ ਪੈਸਾ ਪਾਇਓ। ਜੇ ਤੁਸੀਂ ਸੇਵਾ ਹੀ ਕਰਨੀ ਆ ਤੇ ਜਾ ਕੇ ਕਰ ਲਓ ਉੱਥੇ, ਜਿੱਥੇ ਬਾੜ ਆਈ ਉੱਥੇ ਜਾ ਕੇ ਸੇਵਾ ਕਰੋ। ਆਹ ਸਾਡੇ ਪੰਜਾਬ ਦਾ ਹਾਲ ਆ, ਆਹ ਸਾਡੇ ਪੰਜਾਬ ਦਾ ਯੂਥ ਖੜਾ ਸਾਰਾ ਸਾਡੇ ਨਾਲ।
ਇਸ ਵੇਲੇ ਜੀ ਦਿਲਬਾਗ ਜੀ, ਇਸ ਵੇਲੇ ਅਸੀਂ ਸੜਕ ਤੇ ਖੜੇ ਹਾਂ ਮੰਗਲੀ ਖਾਸ ਦੀ।
ਦੱਸੋ ਇਹ ਕਿੱਥੇ ਜਾਣ ਇਹ?
ਇਹ ਸੜਕ ਬਣੀ ਹੋਈ ਹੈ, ਪਰ ਜੇ ਚੁੰਗੀ ਦੀ ਗੱਲ ਕਰੀਏ, ਚੁੰਗੀ ਤੋਂ ਲੈ ਕੇ ਬਸਤੀ ਤੱਕ ਸਾਰੀ ਸੜਕ ਟੁੱਟੀ ਪਈ ਹੈ। ਕਾਰਨ ਕੀ ਹੈ? ਇਹ ਵਿਤਕਰਾ ਕਿਉਂ ਹੈ? ਇੱਧਰਲੀ ਸੜਕ ਬਣੀ ਹੋਈ ਹੈ, ਉੱਧਰਲੀ ਸੜਕ ਬਣੀ ਨਹੀਂ ਹੋਈ ਹੈ।
ਬਵੰਜਾ ਸਾਲ ਦੀ ਉਮਰ ਹੋ ਗਈ ਆ, ਮੈਂ ਸਾਹਨੇ ਵਾਲਾ ਹਲਕੇ ਦਾ ਜੰਮਪਲ ਆ, ਮੈਂ ਨਹੀਂ ਸੜਕ ਬਣੀ ਦੇਖੀ, ਮੈਂ ਨਹੀਂ ਸੜਕ ਬਣੀ ਪੂਰੀ ਦੇਖੀ ਕਦੀ ਵੀ। ਕਦੀ ਆਹ ਟੋਟਾ ਬਣਿਆ ਹੁੰਦਾ, ਕਦੀ ਆਹ ਬਣਿਆ ਹੁੰਦਾ, ਕਦੀ ਉਹ ਬਣਿਆ ਹੁੰਦਾ, ਕਦੀ ਆਹ ਬਣਿਆ ਹੁੰਦਾ। ਇਹ ਇਹੀ ਬਸ
ਕਾਰਨ ਕੀ ਹੈ? ਪਿੱਛੋਂ ਵਿੱਚੋਂ ਜਿਹੜੇ ਪੈਸੇ ਨੇ ਕਿੱਥੇ ਗੈਪ ਹੋ ਜਾਂਦੇ ਨੇ? ਕਿਉਂ ਨਹੀਂ ਸੜਕ ਮੁਕੰਮਲ ਬਣਦੀ ਹੈ?
ਆ ਸਾਨੂੰ ਹੁਣ ਸ਼ੱਕ ਆ ਜੀ, ਜਿਹੜਾ ਤਰਤਾਲੀ ਕਰੋੜ ਰੁਪਈਆ ਹੁਣ ਆਇਆ ਸੜਕ ਲਈ, ਇਹ ਜਾਂ ਤੇ ਇਹ ਲੈ ਗਏ ਆ ਜਾਂ ਇਹ ਖੁਰਦ-ਬੁਰਦ ਹੋ ਗਿਆ। ਜਿਹੜੇ ਸਾਨੂੰ ਹਰ ਹਫਤੇ ਇੱਕ ਹਫਤੇ ਦਾ ਟਾਈਮ ਦਿੰਦੇ, ਮੇਰਾ ਖਿਆਲ ਆ ਪਿਛਲੇ ਪੰਜ ਮਹੀਨਿਆਂ ਛੇ ਮਹੀਨਿਆਂ ਤੋਂ ਸਾਨੂੰ ਟਾਈਮ ਮਿਲਦਾ ਆ ਰਿਹਾ, ਕਦੀ ਹਫਤੇ ਦਾ, ਕਦੀ ਪੰਦਰਾਂ ਦਿਨਾਂ ਦਾ, ਕਦੀ ਹਫਤੇ ਦਾ, ਕਦੀ ਪੰਦਰਾਂ। ਡੀਸੀ ਸਾਹਿਬ ਸਾਡੇ ਬਹੁਤ ਚੰਗੇ ਨੇ, ਉਹ ਆ ਕੇ ਮੌਕਾ ਦੇਖ ਕੇ ਗਏ ਨੇ ਇੱਥੇ ਆ ਕੇ। ਉਹਨਾਂ ਨੇ ਜਦੋਂ ਹਾਲਾਤ ਦੇਖੇ ਸੜਕ ਦੇ, ਉਹਨਾਂ ਨੇ ਉਸੇ ਟਾਈਮ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਵੀ ਜਿਹੜੇ ਪੈਸੇ ਤੁਹਾਨੂੰ ਚਾਹੀਦੇ ਮੇਰੇ ਕੋਲੇ ਪੈਸੇ ਲੈ ਲਓ, ਜੇ ਤੁਹਾਡੇ ਕੋਲ ਨਹੀਂ ਹੈਗੇ ਮੇਰੇ ਕੋਲ ਲੈ ਲਓ।
ਫਿਰ ਕੀ ਕਾਰਵਾਈ ਹੋਈ ਕੋਈ?
ਅੱਜ ਤਿੰਨ ਮਹੀਨੇ ਤਿੰਨ ਮਹੀਨੇ ਲੰਘ ਗਏ ਜੀ, ਡੀਸੀ ਸਾਹਿਬ ਦੀ ਗੱਲ ਨੂੰ ਵੀ ਨਹੀਂ ਫਾਲੋ ਕੀਤਾ, ਉਹ ਉਹਦੀ ਗੱਲ ਤੇ ਵੀ ਕੋਈ ਅਸਰ ਨਹੀਂ। ਅੱਜ ਵੀ ਉਹੀ ਹਾਲਾਤ ਨੇ ਸਾਡੇ।
ਹੁਣ ਨਾਅਰੇਬਾਜ਼ੀ ਕਰ ਕਰ ਰਹੇ ਸੀ ਤੁਸੀਂ ਪੀਡਬਲਯੂਡੀ ਦੇ ਖਿਲਾਫ, ਸਰਕਾਰਾਂ ਦੇ ਖਿਲਾਫ। ਕੀ ਲੱਗਦਾ ਹੈ ਅਜਿਹੀ ਨਾਅਰੇਬਾਜ਼ੀ ਤੋਂ ਬਾਅਦ ਵੀ ਉਹਨਾਂ ਦੀਆਂ ਅੱਖਾਂ ਖੁੱਲਣਗੀਆਂ, ਜ਼ਮੀਰਾਂ ਜਾਗਣਗੀਆਂ?
ਅਸੀਂ ਐਸ ਐਤਵਾਰ ਕੀਤਾ ਪ੍ਰੋਗਰਾਮ, ਜੇ ਹਫਤੇ 'ਚ ਨਹੀਂ ਕੰਮ ਕਰਨਗੇ ਜਾਂ ਹਫਤੇ 'ਚ ਇਹ ਗੱਲ ਨਹੀਂ ਮੰਨੀ ਜਾਊ, ਅਗਲੇ ਐਤਵਾਰ ਫੇਰ ਅਸੀਂ ਇਕੱਠ ਰੱਖਾਂਗੇ। ਅਸੀਂ ਹਰ ਹਫਤੇ ਇਹਨਾਂ ਨੂੰ ਇੱਕ ਚੈਲੰਜ ਦਿਆਂਗੇ। ਅੱਜ ਤਿੰਨ ਘੰਟੇ ਟੋਲ ਪਲਾਜ਼ਾ ਫ੍ਰੀ ਆ, ਅਗਲੇ ਹਫਤੇ ਪੰਜ ਘੰਟੇ ਕਰਾਂਗੇ। ਉਹ ਤੋਂ ਅਗਲੀ ਵਾਰ ਨਹੀਂ ਹੋਇਆ ਤਾਂ ਇਹਨੂੰ ਪੱਕੇ ਤੌਰ ਤੇ ਫ੍ਰੀ ਕਰ ਦਿਆਂਗੇ, ਫਿਰ ਉੱਥੇ ਡੇਰਾ ਹੀ ਲਾਵਾਂਗੇ ਅਸੀਂ, ਫਿਰ ਦੇਖੀ ਜਾਊ ਜੋ ਹੋਊਗਾ।
ਹੁਣ ਇਸ ਵੇਲੇ ਕਿੱਥੇ ਟੋਲ ਪਲਾਜ਼ੇ ਜਾ ਰਹੇ ਹੋ?
ਹਾਂਜੀ, ਟੋਲ ਪਲਾਜ਼ੇ ਜਾ ਰਹੇ ਇਸ ਟਾਈਮ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ ਇਕੱਠੇ ਹੋਏ ਨੇ, ਮੰਗਲੀ ਖਾਸ ਦੀਆਂ ਤਸਵੀਰਾਂ ਨੇ, ਲਗਾਤਾਰ ਮੰਗਲੀ ਟਾਂਡਾ ਦੀਆਂ ਤਸਵੀਰਾਂ ਨੇ, ਜਿੱਥੇ ਜਿਹੜੇ ਨੌਜਵਾਨ ਨੇ ਸਾਰੇ ਇਕੱਠੇ ਹੋਏ ਨੇ। ਉੱਥੇ ਹੀ ਗੱਲ ਕਰੀਏ ਕਿ ਇਹਨਾਂ ਦੀਆਂ ਮੰਗਾਂ ਨੇ, ਜਿਹੜੀਆਂ ਸੜਕਾਂ ਖਰਾਬ ਨੇ ਉਹ ਮੁਕੰਮਲ ਤੌਰ ਤੇ ਬਣਾਈਆਂ ਜਾਣ, ਪਰ ਕਿਤੇ ਨਾ ਕਿਤੇ ਨੌਜਵਾਨਾਂ ਦੇ ਵੱਲੋਂ ਜਿਹੜਾ ਹੈ ਸੰਘਰਸ਼ ਦਾ ਰੁਖ ਅੱਜ ਅਪਣਾਇਆ ਗਿਆ ਹੈ। ਟੋਲ ਪਲਾਜ਼ੇ ਵੱਲ ਇਹਨਾਂ ਦਾ ਰੁਖ ਹੈ, ਉੱਥੇ ਜਾ ਕੇ ਜਿਹੜਾ ਤਿੰਨ ਘੰਟੇ ਦੇ ਲਈ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਹੈ ਫ੍ਰੀ ਕੀਤਾ ਜਾਵੇਗਾ। ਉੱਥੇ ਹੀ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਅੱਜ ਕਿਸਾਨ ਆਗੂ ਇਕੱਠੇ ਹੋਏ ਨੇ, ਤੁਸੀਂ ਵੀ ਇਕੱਠੇ ਹੋਏ ਹੋ, ਟੋਲ ਪਲਾਜ਼ੇ ਜਾ ਰਹੇ ਹੋ, ਰੇੜੀਆਂ ਵੀ ਚਕਾਈਆਂ ਗਈਆਂ ਨੇ, ਕਿੰਨੇ ਦਿਨ ਹੋ ਗਏ ਇੱਥੇ ਰੇੜੀਆਂ ਨਹੀਂ ਲੱਗ ਰਹੀਆਂ ਨੇ?
ਹਾਂਜੀ ਹਾਂਜੀ, ਠੀਕ ਹੈ ਜੀ। ਵੀਰ ਜੀ, ਸਾਨੂੰ ਜਿਹੜੀ ਪਰੇਸ਼ਾਨੀ ਆ, ਮਿਹਰਬਾਨ ਤੋਂ ਲੈ ਕੇ ਬਸਤੀ ਤੱਕ ਦੀ ਪਰੇਸ਼ਾਨੀ ਆ, ਠੀਕ ਹੈ। ਜਿਹੜੀਆਂ ਉੱਥੇ ਰੇਹੜੀਆਂ ਸਰਕਾਰੀ ਪ੍ਰਾਪਰਟੀ ਦੇ ਉੱਤੇ ਰੇਹੜੀਆਂ ਲੱਗੀਆਂ, ਉਸ ਚੀਜ਼ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਫਿਲਹਾਲ ਸਾਡਾ ਘਰ ਤੋਂ ਕੋਈ ਮੈਂਬਰ ਬਿਮਾਰ ਠਮਾਰ ਆ, ਅਸੀਂ ਲਿਆਉਣਾ ਹੋਵੇ, ਪੰਦਰਾਂ ਮਿੰਟ ਦਾ ਰਸਤਾ ਸਾਨੂੰ ਡੇਢ ਘੰਟੇ ਦੇ ਵਿੱਚ ਤੈਅ ਕਰਨਾ ਪੈਂਦਾ। ਤੇ ਨੰਬਰ ਦੋ, ਸਾਡੇ ਹਲਕਾ ਸਾਹਨੇਵਾਲ ਨੂੰ ਲੱਗਦੀਆਂ ਜਿਹੜੀਆਂ ਸੜਕਾਂ, ਲਿੰਕ ਸੜਕਾਂ, ਲਿੰਕ ਸੜਕਾਂ ਤੋਂ ਜ਼ਿਆਦਾ ਪਰ ਅਸੀਂ ਪਰੇਸ਼ਾਨ ਆ। ਅਸੀਂ ਉਸ ਚੀਜ਼ ਲਈ ਤਿੰਨ ਘੰਟੇ ਲਈ ਟੋਲ ਫ੍ਰੀ ਕਰ ਲਿਆ ਕਿ ਪ੍ਰਸ਼ਾਸਨ ਦੇ ਕੰਨਾਂ ਤੱਕ ਗੱਲ ਜਾਵੇ, ਕਿਉਂਕਿ ਪ੍ਰਸ਼ਾਸਨ ਕੋਈ ਨਹੀਂ ਸੁਣ ਰਿਹਾ, ਸਿਰਫ ਇੱਕ ਦਿਖਾਵਾ ਕਰ ਰਿਹਾ। ਤੇ ਜੇ ਬਾਈ ਚਾਂਸ ਅਸੀਂ, ਚਲੋ ਅੱਜ ਦਾ ਅਸੀਂ ਯੂਨੀਅਨ ਦੇ ਨਾਲ ਜੁੜ ਕੇ ਚੱਲ ਰਹੇ ਹਾਂ, ਜੇ ਅਸੀਂ ਦੋ ਚਾਰ ਮੈਂਬਰ ਚਾਹੀਏ ਤੇ ਜਿਹੜਾ ਪੁਲਿਸ ਮਹਿਕਮਾ ਉਹ ਸਾਡੇ ਉਲਟਾ ਗੱਲ ਪਊਗਾ, ਸਾਡੇ ਉਲਟਾ ਗੱਲ ਪਊਗਾ, ਸਾਡਾ ਜਾਣੀ ਕਿ ਸੁਣੂਗਾ ਨਹੀਂ, ਠੀਕ ਹੈ।
ਉਹਦਾ ਉਲਟਾ ਹੀ ਗੱਲ ਪੈਣੀ।
ਇਸ ਕਰਕੇ ਕਿਉਂਕਿ ਦੁਕਾਨਾਂ ਜਿਹੜੀਆਂ ਫੜੀਆਂ, ਜਿਹੜੀ ਉਹਨਾਂ ਦੀ ਪਰਸੈਂਟਿੰਗ ਆ, ਉਹ ਮੰਤਰੀਆਂ ਦੇ ਖਾਤੇ 'ਚ ਜਾਂਦੀ ਆ। ਇਸ ਕਰਕੇ ਮੰਤਰੀ ਕੋਈ ਬੋਲਦਾ ਨਹੀਂ ਹੈਗਾ, ਨਹੀਂ ਤੇ ਲੰਘਣਾ ਤਾਂ ਉਹਨਾਂ ਨੂੰ ਵੀ ਪਰੇਸ਼ਾਨ ਆ, ਪਰ ਉਹਨਾਂ ਦੀਆਂ ਜੇਬਾਂ ਸਟਰੋਂਗ ਹੋ ਰਹੀਆਂ ਵਾ। ਪਰੇਸ਼ਾਨੀ ਤਾਂ ਸਾਨੂੰ ਆ ਨਾ, ਆਮ ਜਨਤਾ ਨੂੰ ਆ ਨਾ। ਕੋਈ ਬਿਮਾਰ ਠਮਾਰ ਲਿਆਉਣਾ ਹੋਵੇ, ਪੰਦਰਾਂ ਮਿੰਟ ਦਾ ਰਸਤਾ ਅਸੀਂ ਡੇਢ ਘੰਟੇ ਦੇ ਵਿੱਚ ਤੈਅ ਕਰਦੇ ਆ।
ਕਈ ਐਕਸੀਡੈਂਟ ਵੀ ਹੋਏ ਨੇ, ਕਈ ਲੋਕ ਜਿਹੜੇ ਨੌਜਵਾਨ ਨੇ, ਕਈ ਮਾਵਾਂ ਦੇ ਪੁੱਤ ਚਲੇ ਗਏ ਨੇ ਟਿੱਪਰਾਂ ਥੱਲੇ ਆ ਕੇ ਇਸ ਸੜਕ ਤੇ, ਫਿਰ ਵੀ ਕਿਉਂ ਨਹੀਂ ਇਹ ਤੁਹਾਡੀ ਮੰਗਾਂ ਮੰਨੀਆਂ ਜਾ ਰਹੀਆਂ ਨੇ?
ਵੀਰ ਜੀ, ਇਹਨਾਂ ਨਾਲ ਮੰਗਾਂ ਕੀ ਮੰਨਣੀਆਂ, ਸਾਰੇ ਤਾਂ ਕਰਪਟ ਹੋਏ ਆ। ਭਗਵੰਤ ਮਾਨ ਨਾਲ ਵੀ ਕੋਈ ਸਾਡੇ ਹੱਕ ਦੀ ਗੱਲ ਨਹੀਂ ਕੀਤੀ ਹੈਗੀ, ਨਾ ਕੋਈ ਉਹਨਾਂ ਦਾ ਆਇਡੈਂਟੀ ਵਗੈਰਾ ਕੋਈ ਪੁੱਛ ਗਿੱਛ, ਕੁਛ ਕੁਛ ਤਾਂ ਹੋਣਾ ਚਾਹੀਦਾ ਨਾ। ਉਹ ਕਹਿ ਰਿਹਾ ਕਿ ਹਾਂਜੀ ਕੋਈ ਗੱਲ ਨਹੀਂ, ਇਹ ਸਾਡੇ ਬੰਦੇ ਆ, ਸਾਡੇ ਬੰਦੇ ਵੀ ਬਾਹਰ ਗਏ ਆ, ਸਾਡੇ ਬੰਦੇ ਬਾਹਰ ਗਏ ਆ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਲੱਖ ਲਾ ਕੇ ਡਾਕੂਮੈਂਟ ਮੈਡੀਕਲ ਕਰਾ ਕੇ ਪੂਰੇ ਪੂਰਾ ਪ੍ਰੋਪਰ ਤਰੀਕੇ ਨਾਲ ਫੇਰ ਗਏ ਹੋਏ ਆ, ਠੀਕ ਹੈ ਜੀ। ਐ ਹੀ ਨਹੀਂ ਹੈਗਾ ਪੰਜਾਹ ਰੁਪਏ ਦੀ ਟਿਕਟ ਲਾ ਕੇ ਅਸੀਂ ਲੁਧਿਆਣੇ ਆ ਗਏ, ਲੁਧਿਆਣੇ ਆ ਗਏ ਅਸੀਂ ਪਿੱਛੇ ਵੀ ਕਾਂਡ ਕੀਤਾ, ਕਤਲ ਕੀਤਾ, ਕਾਂਡ ਕੀਤਾ, ਚੋਰੀ ਡਕੈਤੀ ਕੀਤੀ, ਉੱਥੋਂ ਸਾਡਾ ਹੋ ਗਿਆ, ਨਿਬੜ ਗਿਆ, ਉੱਧਰੋਂ ਅਸੀਂ ਕੱਢਤੇ ਤੇ ਇੱਧਰ ਆ ਕੇ ਫੇਰ ਅਸੀਂ ਬਾਹਰਲਾ ਬੰਦਾ ਜਿੰਨਾ ਵੀ ਇੱਥੇ ਆ ਕੇ ਬੈਠਾ, ਅੱਛਾ ਉਸ ਦੀ ਦੀ ਵੀ ਆਇਡੈਂਟੀ ਹੋਣੀ ਚਾਹੀਦੀ ਆ, ਕਿਉਂਕਿ ਜਿੰਨਾ ਖੂਨ ਖਰਾਬਾ, ਕਤਲ, ਚੋਰੀ, ਠੱਗੀ ਸੋ ਹੋ ਰਿਹਾ ਨਾ, ਬਾਹਰਲਾ ਬੰਦਾ ਆਧਾਰ ਕਾਰਡ ਤੇ ਆ ਕੇ ਇੱਕ ਕਮਰਾ ਲੈ ਲੈਂਦਾ, ਕਮਰਾ ਲੈ ਕੇ ਉਹ ਕੀ ਕਰਦਾ, ਉਹਨਾਂ ਚੋਰੀ ਕਰਨੀ, ਡਕੈਤੀ ਕਰਨੀ, ਖੂਨ ਖਰਾਬਾ ਕਰਨਾ, ਆਪਣਾ ਕੰਮ ਕਰਕੇ ਉਹਨਾਂ ਨਿਕਲ ਜਾਣਾ।
ਕਾਨੂੰਨ ਪੇਸ਼ ਹੋਣਾ ਚਾਹੀਦਾ, ਮੇਨ ਸਾਡਾ ਕਾਨੂੰਨ।
ਬਾਈ ਕਿਤੇ ਜਿਹੜਾ ਮੁੱਦਾ ਇਸ ਵੇਲੇ ਪੱਖ ਰਿਹਾ ਵੈ, ਉਹ ਉਹੀ ਇੱਕ ਕਾਰਨ ਤਾਂ ਨਹੀਂ ਜਿਹੜੀਆਂ ਰੇੜੀਆਂ ਨਹੀਂ ਲੱਗ ਰਹੀਆਂ ਨੇ?
ਵੀ ਜੀ ਰੇੜੀਆਂ ਤੋਂ ਤਾਂ ਸਾਨੂੰ ਪਰੇਸ਼ਾਨੀ ਆ। ਸਾਡਾ ਜਿਹੜਾ ਮੇਨ ਮੁੱਦਾ ਨਾ
ਸਿਰਫ ਮੇਰੀ ਮੇਰੀ ਗੱਲ ਫੋਲੋ ਕਰੋ, ਸਿਰਫ ਪ੍ਰਵਾਸੀਆਂ ਦੀ ਰੇੜੀਆਂ ਚੱਕੀਆਂ ਗਈਆਂ ਨੇ ਜਾਂ ਕਿਸੇ ਰੇੜੀ ਨੂੰ ਲੱਗਣ ਹੀ ਨਹੀਂ ਦੇਣਾ?
ਵੀਰ ਜੀ, ਸਾਨੂੰ ਕਿਸੇ ਪ੍ਰਵਾਸੀ ਨਾਲ ਨਹੀਂ, ਕਿਸੇ ਪੰਜਾਬੀ ਨਾਲ ਨਹੀਂ, ਠੀਕ ਹੈ, ਨਹੀਂ ਸਾਰੇ ਸਾਡੇ ਭਾਈ ਆ।
ਨਹੀਂ, ਸਾਰੇ ਵੀਰ
ਸਾਨੂੰ ਇਹ ਨਹੀਂ ਹੈਗਾ ਕਿ ਅਸੀਂ ਪ੍ਰਵਾਸੀ ਭਜਾ ਰਹੇ, ਸਾਨੂੰ ਇਹਦੇ ਤੱਕ ਕੋਈ ਨਹੀਂ ਹੈਗਾ। ਸਾਨੂੰ ਇਹ ਆ ਕਿ ਜਿਹੜੀ ਰੋਡ ਦੇ ਉੱਤੇ ਸਾਨੂੰ ਪਰੇਸ਼ਾਨੀ ਆ, ਪਰੇਸ਼ਾਨੀ ਦਾ ਹੱਲ ਕਰਨਾ, ਨਾ ਕਿ ਅਸੀਂ ਕਿਸੇ ਪ੍ਰਵਾਸੀ ਨੂੰ ਕਹਿੰਦੇ ਆ ਜਾਓ ਤੁਸੀਂ ਜਾਂ ਪੰਜਾਬੀ ਨੂੰ, ਇਹ ਚੀਜ਼ ਦੀ ਸਾਡੀ ਕੋਈ ਮੰਗ ਨਹੀਂ ਹੈਗੀ।
ਤੇ ਪ੍ਰਵਾਸੀਆਂ ਦੇ ਡਾਕੂਮੈਂਟ, ਪ੍ਰਵਾਸੀ ਡਾਕੂਮੈਂਟ ਮੰਗਦੇ ਸਾਰੇ
ਹਾਂ, ਤੇ ਇਹ ਜਿਹੜਾ ਪ੍ਰਵਾਸੀ ਜੇ ਕੋਈ ਆਪਣੀ ਜਿਹੜਾ ਕੋਈ ਦੁਕਾਨਦਾਰੀ ਕਰਨੀ ਆ, ਉਹ ਆਪਣੀ ਦੁਕਾਨ ਲੈ ਕੇ ਆਪਣਾ ਕੰਮ ਕਰ
ਸਰਕਾਰ।
ਕਿਸੇ ਤੇ ਵੀ ਰੇੜੀ ਨਹੀਂ ਲੱਗਣ ਦੇਣੀ।
ਸਕਦਾ, ਪਰ ਸਰਕਾਰੀ ਪ੍ਰਾਪਰਟੀ ਦੇ ਉੱਤੇ ਕੋਈ ਕੰਮ ਨਹੀਂ ਕਰਦਾ।
ਹਾਂਜੀ ਹਾਂਜੀ, ਜ਼ਰੂਰ ਜੀ, ਸਾਰੀ ਕੋਈ ਵੀ ਨਹੀਂ ਲੱਗਣ ਦੇਣੀ।
ਸਰਕਾਰੀ ਪ੍ਰਾਪਰਟੀ ਦੇ ਉੱਤੇ ਅਸੀਂ ਇਹ ਕੰਮ ਹੋਣ ਨਹੀਂ ਦੇਣਾ ਵੀਰ ਜੀ।
ਬਹੁਤ ਬਹੁਤ ਧੰਨਵਾਦ। ਸੋ ਮੰਗਲੀ ਖਾਸ ਦੀਆਂ ਤਸਵੀਰਾਂ ਨੇ ਜੋ ਤੁਹਾਨੂੰ ਅੱਜ ਨਸ਼ਰ ਕਰਾਈਆਂ, ਉੱਥੇ ਹੀ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਨਾਲ ਗੱਲਬਾਤ ਕੀਤੀ। ਦੇਖ ਸਕਦੇ ਹੋ ਉਹ ਇਸ ਵੇਲੇ ਜਿਹੜੇ ਯੂਨੀਅਨ ਦੇ ਆਗੂ ਨੇ, ਨੌਜਵਾਨ ਨੇ, ਟੋਲ ਪਲਾਜ਼ੇ ਵੱਲ ਲੁਕ- ਰੁੱਖ ਕਰ ਰਹੇ ਨੇ। ਉੱਥੇ ਜਾ ਕੇ ਅੱਜ ਟੋਲ ਪਲਾਜ਼ਾ ਇਹਨਾਂ ਨੇ ਤਿੰਨ ਘੰਟਿਆਂ ਦੇ ਲਈ ਫ੍ਰੀ ਕਰਨਾ ਹੈ ਤੇ ਉੱਥੇ ਹੀ ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ, ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਮੁਕੰਮਲ ਤੌਰ ਤੇ ਉੱਥੇ ਪੱਕਾ ਮੋਰਚਾ ਲਾਇਆ ਜਾਵੇਗਾ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।